ਤੁਸੀਂ ਸਲਾਦ ਫਰੂਟ ਡੇਲੀ ਖਾਓ, ਤੁਹਾਨੂੰ ਦੰਦਾਂ ਦੀ ਸਫਾਈ ਕਰਾਉਣ ਦੀ ਵੀ ਜ਼ਰੂਰਤ ਨਹੀਂ ਪਏਗੀ ਭਾਜੀ। ਬਰੱਸ਼ ਆ ਜਿਹੜਾ ਡੈਂਟਲ ਟੁੱਥ ਬਰੱਸ਼ ਆਪਾਂ ਜਿਹਨੂੰ ਕਹਿੰਦੇ ਆ, ਇਹ ਕੋਈ ਸਦੀਆਂ ਤੋਂ ਥੋੜੀ ਹੈ।
ਹੂੰ।
ਮੇਰੇ ਬਚਪਨ 'ਚ ਮੈਨੂੰ ਨਹੀਂ ਲੱਗਦਾ ਸਾਡੇ ਪਿੰਡ 'ਚ ਹੋਰ ਕੋਈ ਬਹੁਤੇ ਬੰਦੇ ਕਰਦੇ ਹੋਣਗੇ, ਹੈਨਾ। ਸਾਡੇ ਵੀ ਸ਼ਾਇਦ ਇੱਕ ਟੁੱਥ ਬਰੱਸ਼ ਹੁੰਦਾ ਸੀਗਾ, ਤੇ ਹੁਣ ਤਾਂ ਚਲੋ ਅਵੇਅਰਨੈਸ ਹੋ ਗਈ। ਸੋ ਉਸ ਤੋਂ ਪਹਿਲਾਂ ਕਿਹੜਾ ਲੋਕਾਂ ਦੇ ਦੰਦ ਨਹੀਂ ਸੀ ਹੁੰਦੇ? ਦੰਦ ਤਾਂ ਹੁੰਦੇ ਸੀ, ਪਰ ਉਸ ਤੋਂ ਪਹਿਲਾਂ ਲੋਕਾਂ ਦੀ ਖਾਣ ਪੀਣ ਦੀ ਜਿਹੜੀ ਹੈਬਿਟ ਸੀ, ਉਹ ਬਹੁਤ ਬਿਹਤਰ ਹੁੰਦੀਆਂ ਸੀ ਸਾਡੇ ਨਾਲੋਂ।
ਹੂੰ।
ਹਰ ਬੰਦਾ ਖਾਣਾ ਖਾਣ ਤੋਂ ਪਹਿਲਾਂ ਸਲਾਦ ਕੱਟ ਕੇ ਪਲੇਟ ਰੱਖਦਾ ਸੀ। ਉਹ ਕਲਚਰ ਹੀ ਖਤਮ ਹੋ ਗਿਆ।
ਬਿਲਕੁਲ ਸਹੀ।
ਸਲਾਦ ਪਲੇਟ, ਪਹਿਲਾਂ ਸਲਾਦ ਖਾਂਦੇ ਸੀ, ਫਿਰ ਅਸੀਂ ਖਾਣਾ ਖਾਂਦੇ ਸੀ।
ਫੇਰ ਰੋਟੀ, ਅਸੀਂ ਰੋਟੀ ਖਾਂਦੇ ਸੀ।
ਮੈਂ ਜਿਵੇਂ ਦੱਸਿਆ ਕਿ ਮੈਂ ਕਿਸਾਨ ਫੈਮਿਲੀ ਤੋਂ ਅਸੀਂ ਮੈਂ ਮੇਰੀ ਮਦਰ ਨਾਲ ਖੇਤ 'ਚ ਹੁੰਦਾ ਸੀ, ਤਾਂ ਉਹ ਆਪਣੇ ਜਿਵੇਂ ਉਹਨਾਂ ਨੇ ਪੱਠੇ ਪੁੱਠਿਆਂ ਦਾ ਕਰਨਾ, ਮੱਝਾਂ ਗਾਵਾਂ ਲਈ ਸਮਾਨ ਇਕੱਠਾ ਕਰਨਾ, ਤੇ ਮੈਨੂੰ ਸ਼ਲਗਮ ਪੱਟ ਕੇ, ਗੋਂਗਲੂ ਪੱਟ ਕੇ ਦੇ ਦੇਣੇ, ਮੂਲੀਆਂ ਪੱਟ ਕੇ ਦੇ ਦੇਣੀਆਂ, ਲੈ ਵੱਟ ਤੇ ਬੈਠਾ ਖਾਂਦਾ ਰਹਿ, ਹੈ ਨਾ ਜੀ। ਤਾਂ ਉਹ ਆ ਕੇ ਮੁੜ ਕੇ ਖਾਣਾ ਖਾਣਾ। ਉਹ ਜਦੋਂ ਤੁਸੀਂ ਇਹ ਸਲਾਦ ਖਾਂਦੇ ਹੋ, ਫਾਈਬਰਸ ਖਾਂਦੇ ਹੋ, ਉਹ ਤੁਹਾਡੇ ਦੰਦਾਂ ਨੂੰ ਨੇਚਰਲੀ ਕਲੀਨ ਕਰ ਦਿੰਦਾ, ਤੁਹਾਡੇ ਦੰਦਾਂ ਦੀਆਂ ਵਿਰਲਾਂ ਤੱਕ ਸਾਫ਼ ਕਰ ਦਿੰਦਾ ਬਾਈ ਜੀ ਉਹ।
ਅੱਛਾ।
ਤੁਸੀਂ ਕਿਸੇ ਦਿਨ ਕਿਸੇ ਇਹੋ ਜਿਹੀ ਜਗ੍ਹਾ ਤੇ ਫਸ ਗਏ, ਤੁਸੀਂ ਬਰੱਸ਼ ਨਹੀਂ ਕਰ ਸਕੇ, ਤੁਸੀਂ ਇੱਕ ਅਮਰੂਦ ਲਓ ਜਾਂ ਇੱਕ ਸੇਬ ਲੈ ਲਓ, ਤੁਸੀਂ ਖਾ ਲਓ, ਤੁਹਾਨੂੰ ਉਸ ਤੋਂ ਬਾਅਦ ਬਰੱਸ਼ ਕਰਨ ਦੀ ਲੋੜ ਨਹੀਂ ਹੈ।
ਹੂੰ।
ਨੈਚੁਰਲ ਕਲੀਨਿੰਗ ਹੈ।
ਹੂੰ।
ਜਿਹੜੇ ਲੋਕ ਰਾਅ ਮਟੀਰੀਅਲਸ ਜ਼ਿਆਦਾ ਖਾਂਦੇ ਆ, ਕੱਚੇ ਫਰੂਟਸ ਸਬਜ਼ੀਆਂ ਖਾਂਦੇ ਆ, ਉਹਨਾਂ ਦੇ ਦੰਦ ਹਮੇਸ਼ਾ ਕਾਮਯਾਬ ਰਹਿੰਦੇ ਆ।
ਫਰੂਟਸ ਜ਼ਿਆਦਾ ਖਾਂਦੇ।
ਜਿਹੜੇ ਬਜ਼ੁਰਗ ਆਪਾਂ ਸੁਣਦੇ ਆ ਨਾ ਕਿ ਜੀ ਉਹ ਬਜ਼ੁਰਗ ਸੱਤਰ ਸਾਲ ਦੇ ਆ, ਅੱਸੀ ਸਾਲ ਦੇ ਆ, ਸੌ ਸਾਲ ਦੇ ਆ, ਉਹਨਾਂ ਦੇ ਦੰਦ ਕਾਮਯਾਬ ਪਏ ਆ, ਕਾਮਯਾਬ ਪਏ ਆ।
ਦੰਦ ਬਿਲਕੁਲ ਸਹੀ ਪਏ ਆ।
ਉਹਨਾਂ ਦੀ ਆਦਤਾਂ ਫੋਲੋ ਕਰ ਲਓ ਭਾਜੀ, ਮੇਰੀਆਂ ਆਦਤਾਂ ਮੇਰੀਆਂ ਗੱਲਾਂ ਛੱਡ ਦਿਓ, ਉਹਨਾਂ ਦੀਆਂ ਆਦਤਾਂ ਫੋਲੋ ਕਰ ਲਓ। ਉਹ ਫਰੂਟਸ ਵੀ ਲੈਣਗੇ, ਸੈਲਡਸ ਵੀ ਲੈਣਗੇ, ਖਾਣਾ ਖਾਣ ਤੋਂ ਬਾਅਦ ਉਹ ਵਾਸ਼ਬੇਸ਼ਨ ਤੇ ਜਾਣਗੇ, ਜੇ ਵਾਸ਼ਬੇਸ਼ਨ ਨਹੀਂ ਜੱਗ ਲੈ ਕੇ ਸਾਈਡ ਤੇ ਜਾਣਗੇ, ਕੁਰਲਾ ਕਰਨਗੇ ਅੱਛੀ ਤਰ੍ਹਾਂ।
ਹੂੰ।
ਸੋ ਤੁਸੀਂ ਕਲੀਨਿੰਗ ਕਰ ਲਓ, ਗੱਲ ਖਤਮ। ਸਾਡੇ ਹੁਣ ਸਿਸਟਮ ਕੀ ਹੋ ਗਿਆ, ਅਸੀਂ ਟੀਵੀ ਅੱਗੇ ਖਾਣਾ ਖਾਂਦੇ ਹਾਂ, ਉੱਥੇ ਹੀ ਖਾਣਾ ਖਾ ਕੇ ਉੱਥੇ ਹੀ ਲੰਮੇ ਪੈ ਜਾਂਦੇ ਹਾਂ।
ਉੱਥੇ ਲੇਟ ਗਏ।
ਤੇ ਉਹ ਜਿਵੇਂ ਜਿਵੇਂ ਸਮਾਂ ਵੱਧ ਰਿਹਾ ਹੈ, ਕਿੱਥੇ ਤਾਂ ਅਵੇਅਰਨੈਸ ਆਣੀ ਚਾਹੀਦੀ ਸੀ, ਕਿੱਥੇ ਤਾਂ ਹੁਣ ਹੋਣਾ ਤਾਂ ਇਹ ਚਾਹੀਦਾ ਸੀ ਵੀ ਲੋਕਾਂ ਨੂੰ ਇੰਨਾ ਪਤਾ ਲੱਗ ਗਿਆ ਕਿ ਲੋਕਾਂ ਦੇ ਦੰਦ ਹੀ ਨਾ ਖਰਾਬ ਹੋਣ,
ਹੂੰ। ਹੂੰ।
ਤੇ ਲੋਕਾਂ ਦੇ ਦੰਦ ਜ਼ਿਆਦਾ ਖਰਾਬ ਹੋ ਰਹੇ ਨੇ। ਡੈਂਟਲ ਕਲੀਨਿਕਸ ਤੁਸੀਂ ਦੇਖੋ ਕਿਵੇਂ ਨੇ, ਹੈ ਨਾ ਜੀ।
ਵੱਧਦੇ ਜਾ ਰਹੇ।
ਤੇ ਉਹ ਇਸੇ ਕਰਕੇ ਹੈ ਨਾ ਕਿ ਉਹਨਾਂ ਨੂੰ ਲੋਕਾਂ ਨੂੰ ਡੈਂਟਲ ਪ੍ਰੋਬਲਮਸ ਨੇ। ਫੋਰਨ ਦੇ ਵਿੱਚ ਡੈਂਟਿਸਟ ਪੂਰੇ ਨਹੀਂ ਹੋ ਰਹੇ, ਬਾਹਰਲੇ ਦੇਸ਼ਾਂ 'ਚ ਨਹੀਂ ਪੂਰੇ ਹੋ ਰਹੇ।
ਬਾਹਰਲੇ ਦੇਸ਼ਾਂ 'ਚ।
ਸਾਡੇ ਉੱਥੋਂ ਪੇਸ਼ੈਂਟਸ ਆਉਂਦੇ, ਦੱਸਦੇ ਆ ਤੇ ਬੁਰੇ ਹਾਲ ਹੈ,
ਮਹੀਨੇ ਮਹੀਨੇ ਦੀ ਤਾਂ ਲੋਕਾਂ ਅਪਾਇੰਟਮੈਂਟਸ ਹੀ ਹੁੰਦੀਆਂ।
ਅਪਾਇੰਟਮੈਂਟਸ ਨਹੀਂ ਮਿਲਦੀਆਂ ਜੀ।
ਹੂੰ ਹੂੰ।
ਬਿਲਕੁਲ ਬਹੁਤ ਬੁਰਾ ਹਾਲ ਹੈ
ਪਰ ਇਹ ਗੱਲ ਆ ਵੀ ਅਸੀਂ ਇਹਨਾਂ ਬਿਮਾਰੀਆਂ ਵੱਲ ਚਲੇ ਕਿੱਦਾਂ ਗਏ? ਤੁਸੀਂ ਆਪ ਕਿਹਾ ਵੀ ਕਿਸੇ ਨੂੰ ਜਿਹੜਾ ਹੈ ਜਿਹੜਾ ਰੋ ਫਰੂਟਸ ਖਾਂਦਾ ਜਾਂ ਰੋ ਵੈਜੀਟੇਬਲਸ ਖਾਂਦਾ, ਉਹਨੂੰ ਬਰੱਸ਼ ਕਰਨ ਦੀ ਲੋੜ ਨਹੀਂ।
ਜੀ।
ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਬਿਮਾਰੀਆਂ ਆਈਆਂ ਹੀ ਬਰਸ਼ਿੰਗ ਦੇ ਕਰਕੇ ਆ, ਪੇਸਟ ਦੇ ਕਰਕੇ ਆ, ਸਭ ਤੋਂ ਵੱਡੀ ਬਿਮਾਰੀ ਆਈ ਹੈ, ਲੋਕੀ ਇਹ ਗੱਲ ਕਹਿ ਦਿੰਦੇ।
<laughs>
ਨਾਲੇ ਕਹਿੰਦੇ ਆ, ਸਿਰਫ ਇਨਸਾਨ ਨੂੰ ਹੀ ਬਰਸ਼ ਕਰਨ ਦੀ ਕੀ ਲੋੜ ਪੈ ਗਈ, ਇਸ ਦੁਨੀਆ ਤੇ ਚੁਰਾਸੀ ਲੱਖ ਜੀ ਨੇ।
ਸਿਰਫ ਇਨਸਾਨ ਨੂੰ ਬਰਸ਼ ਕਰਨ ਦੀ ਇਸ ਕਰਕੇ ਲੋੜ ਆ ਬਾਈ ਜੀ ਕਿਉਂਕਿ ਉਹ ਇਨਸਾਨ ਹੈ। ਕਿਉਂਕਿ ਉਹ ਜੇ ਤਾਂ ਉਹ ਜਾਨਵਰ ਹੀ ਰਹਿੰਦਾ, ਜੰਗਲਾਂ 'ਚ ਹੀ ਰਹਿੰਦਾ, ਫਿਰ ਤਾਂ ਉਹ ਉਵੇਂ ਹੀ ਖਾਣਾ ਖਾਂਦਾ। ਹੁਣ ਉਹ ਨੈਚੁਰਲ ਤਾਂ ਖਾ ਹੀ ਨਹੀਂ ਰਿਹਾ ਉਹ। ਹੁਣ ਉਹਨੇ ਨੂਡਲਸ ਵੀ ਖਾਣੀਆਂ ਨੇ, ਉਹਨੇ ਬਰਗਰਸ ਵੀ ਖਾਣੇ ਨੇ, ਹੈ ਨਾ ਜੀ?
ਹੂੰ
ਤਾਂ ਜਿਹੇ ਜਿਹੇ ਤੁਸੀਂ ਕੰਮ ਕਰਨੇ ਨੇ, ਸਟਿੱਕੀ ਫੂਡ ਖਾਣੇ ਨੇ, ਫਿਰ ਤੁਹਾਨੂੰ ਬਰਸ਼ ਕਰਨ, ਦੰਦਾਂ ਨੂੰ ਸਾਫ਼ ਕਰਨ ਲਈ ਕੋਈ ਨਾ ਕੋਈ ਮਾਧਿਅਮ ਤਾਂ ਲੱਭਣਾ ਪਏਗਾ ਨਾ ਜੀ।
ਹੂੰ
ਮੋਬਾਈਲ ਫੋਨ ਭਾਜੀ ਕਿਹੜਾ ਡੰਗਰ ਯੂਜ਼ ਕਰਦਾ, ਕਿਹੜਾ ਜਾਨਵਰ ਯੂਜ਼ ਕਰਦਾ? ਇਨਸਾਨ ਹੀ ਯੂਜ਼ ਕਰਦਾ ਨਾ।
ਹੂੰ
ਕੱਪੜੇ ਕਿਹੜਾ ਜਾਨਵਰ ਪਾਉਂਦਾ? ਇਨਸਾਨ ਹੀ ਪਾਉਂਦਾ ਨਾ।
ਇਨਸਾਨ ਹੀ ਪਾਉਂਦਾ।
ਜੇ ਇਹ ਚੀਜ਼ਾਂ ਇਨਸਾਨ ਕਰਦਾ, ਬਾਕੀ ਬੰਦੇ ਨਹੀਂ ਕਰਦੇ, ਤਾਂ ਬਰਸ਼ ਵੀ ਇਨਸਾਨ ਕਰਦਾ। ਇਹ ਤਾਂ ਇਲੌਜੀਕਲ ਜਿਹਾ, ਘੱਟ ਨੀਵੀਂ ਸਕਰੀਨ ਤਾਂ ਸੋਚ ਵਾਲੇ ਲੋਕ ਇਦਾਂ ਦੀ ਗੱਲਾਂ ਕਰਦੇ, ਜਿਨ੍ਹਾਂ ਨੇ ਹਰ ਗੱਲ 'ਚ ਨੁਕਸ ਕੱਢਣਾ, ਉਹ ਲੋਕ ਹੋ ਸਕਦੇ ਆ।
ਹੂੰ
ਅਗਾਂਹ ਵਧੂ ਲੋਕਾਂ ਨਹੀਂ ਇਦਾਂ ਦੇ ਕਮੈਂਟਸ ਕਰ ਸਕਦੇ ਮੇਰੇ ਖਿਆਲ 'ਚ।
ਪਹਿਲਾਂ ਤਾਂ ਕਹਿੰਦੇ ਲੋਕੀ ਪਹਿਲਾਂ ਦਾਤਨ ਕਰਦੇ ਸੀ, ਉਦੋਂ ਕੋਈ ਦਿੱਕਤ ਨਹੀਂ ਸੀਗੀ।
<laughs> ਨਹੀਂ, ਦਾਤਣ ਨੂੰ ਭਾਜੀ ਠੀਕ ਹੈ, ਦਾਤਣ is good.
ਹੂੰ
ਦਾਤਣ ਤੁਸੀਂ ਚਬਾਉਂਦੇ ਹੋ, ਦਾਤਣ ਦੇ ਵਿੱਚੋਂ ਤੁਹਾਨੂੰ ਜਿਹੜੇ ਰਸ ਮਿਲਦੇ ਆ, ਉਹਦੇ ਨਾਲ ਤੁਹਾਡੇ ਮੂੰਹ ਨੂੰ ਬਹੁਤ ਆਨੰਦ ਮਿਲਦਾ, ਸ਼ੁੱਧਤਾ ਹੁੰਦੀ ਹੈ, ਗੁੱਡ ਬੈਕਟੀਰੀਆਜ਼ ਵੱਧਦੇ ਆ, ਬੈਡ ਬੈਕਟੀਰੀਆ ਮਰਦੇ ਆ।
ਹੂੰ
ਦਾਤਣ ਕਰਨੀ ਬਹੁਤ ਵਧੀਆ, ਕਰ ਵੀ ਲੈਣੀ ਚਾਹੀਦੀ ਹੈ, ਤੁਹਾਡੇ ਐਕਸਰਸਾਈਜ਼ ਵੀ ਹੈ, ਪਰ ਹਾਂ ਬਿਲਕੁਲ ਐਕਸਰਸਾਈਜ਼ ਹੈ, ਪਰ ਦਾਤਣ ਨੂੰ ਕਰ ਕਰਕੇ ਕਰ ਕਰਕੇ ਉਹਨੂੰ ਇੰਨਾ ਗੁੱਦਾ ਬਣਾ ਲੈਣਾ, ਤੇ ਤੁਸੀਂ ਆਮ ਲੋਕਾਂ ਨੂੰ ਦੇਖਣਾ ਇੱਦਾਂ ਤਾਂ ਲੱਗੇ ਹੁੰਦੇ ਆ, ਉਹ ਇੰਨਾ ਜ਼ੋਰ ਨਾਲ ਕਰਦੇ ਆ ਤੇ ਤੁਹਾਡੇ ਮਸੂੜੇ ਛਿੱਲੇ ਜਾਂਦੇ ਭਾਜੀ।
ਐਕਸਰਸਾਈਜ਼ ਨਾ ਬਾਅਦ ਚ ਐਂ ਕਰਨ ਲੱਗ ਜਾਂਦੇ।
ਫਾਇਦੇ ਲਈ ਕੰਮ ਕਰਨਾ ਸੀ ਨਾ ਜੀ, ਪਰ ਉਹ ਅਗਿਆਨਤਾ ਕਰਕੇ ਅਸੀਂ ਕਰ ਲਿਆ ਨੁਕਸਾਨ।
ਹੂੰ
ਸਿਰਫ ਇਸ ਕਰਕੇ ਕਿ ਬਰਸ਼ ਮਾੜਾ, ਇਹਨੂੰ ਸਿਰਫ ਪੁਗਾਉਣ ਵਾਸਤੇ ਅਸੀਂ ਦਾਤਣ ਨਾਲ ਹੀ ਕੰਮ ਨੁਕਸਾਨ ਕਰ ਲਿਆ। ਨਹੀਂ, ਜੇ ਕੋਈ ਚੀਜ਼ ਟੈਕਨੋਲੋਜੀ ਚੇਂਜ ਹੁੰਦੀ ਹੈ, ਪਹਿਲਾਂ ਅਸੀਂ ਰਸਤੇ ਪੈਦਲ ਜਾਂਦੇ ਸੀ, ਬਰਾਤਾਂ ਫਿਰ ਬੈਲ ਗੱਡੀਆਂ 'ਤੇ ਜਾਣੀਆਂ ਸ਼ੁਰੂ ਹੋਈਆਂ, ਫਿਰ ਬੱਸਾਂ 'ਤੇ ਜਾਂਦੀਆਂ ਸੀ, ਹੁਣ ਗੱਡੀਆਂ ਸਕਾਰਪੀਓਸ 'ਤੇ ਜਾਂਦੀਆਂ ਨੇ, ਹੁਣ ਤਾਂ ਕਈ ਜਹਾਜ਼ ਵੀ ਬੁੱਕ ਕਰਾ ਕੇ ਡੈਸਟੀਨੇਸ਼ਨ ਮੈਰਿਜਸ ਹੋਣ ਲੱਗ ਗਈਆਂ। ਸੋ ਸਮੇਂ ਦੇ ਨਾਲ ਅਸੀਂ ਤਬਦੀਲ ਹੋ ਰਹੇ ਹਾਂ ਨਾ ਜੀ।
ਹੂੰ
ਸੋ ਇਹ ਤਾਂ ਬਰਸ਼ ਹੈ ਸਿੰਪਲ, ਤੁਸੀਂ ਬਰਸ਼ ਸਿੰਪਲ ਇੱਕ ਸੌਖਾ ਜਿਹਾ ਲਓ, ਇਹ ਕੋਈ ਲੜਾਈ ਵਾਲੀ ਗੱਲ ਹੀ ਹੈ ਨਹੀਂ। <laughs>
ਪਹਿਲਾਂ ਜਿਵੇਂ ਅਸੀਂ ਦੇਖਦੇ ਸੀ ਲੋਕੀ ਗੰਨੇ ਵੀ ਚੂਪਦੇ ਹੁੰਦੇ ਸੀ, ਵੀ ਤੁਸੀਂ ਪਿੰਡਾਂ ਤੋਂ, ਉਹ ਫਾਇਦੇਮੰਦ ਸੀਗੇ ਦੰਦਾਂ, ਕਹਿੰਦੇ ਬਹੁਤ ਫਾਇਦੇਮੰਦ ਸੀ ਦੰਦਾਂ।
ਜੀ ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਸੇਮ। ਇੱਕ ਤਾਂ ਤੁਹਾਡੀ ਐਕਸਰਸਾਈਜ਼ ਹੁੰਦੀ ਹੈ ਭਾਜੀ, ਤੁਸੀਂ ਹਾਰਡ ਫੂਡ ਲੈਂਦੇ ਹੋ, ਇੱਕ ਉਹਦੇ ਚੋਂ ਜਿਹੜਾ ਗੰਨਾ ਹੈ ਉਹ ਉਹੀ ਸੇਮ ਕਲੀਨਿੰਗ। ਤੁਸੀਂ ਹੁਣ ਵੀ ਗੰਨਾ ਚੂਪ ਲਓ, ਤੁਹਾਡੇ ਦੰਦਾਂ 'ਚੋਂ ਤੁਹਾਨੂੰ ਜੀਭ ਫੇਰ ਕੇ ਦੇਖੋ, ਤੁਹਾਨੂੰ ਫਰੈਸ਼ਨੈਸ ਆ ਜਾਏਗੀ, ਮਜ਼ਾ ਆ ਜਾਏਗਾ।
ਹੂੰ
ਤੇ ਦੂਸਰੀ ਗੱਲ, ਉਹ ਜਿਹੜਾ ਗੰਨੇ ਦਾ ਤੁਹਾਡਾ ਰਸ ਆ, ਉਹ ਤੁਹਾਡੇ ਲਿਵਰ ਲਈ, ਤੁਹਾਡੇ ਪੂਰੇ ਬਾਡੀ ਦੇ ਲਈ ਬਹੁਤ ਅੱਛੀ ਚੀਜ਼ ਹੈ।
ਹੂੰ
ਚੀਨੀ ਅੱਛੀ ਨਹੀਂ ਹੈ, ਪਰ ਗੰਨੇ ਦਾ ਰਸ ਤਾਂ ਉਹ ਤੁਹਾਡੇ ਲਈ ਅੰਮ੍ਰਿਤ ਹੈ। ਹੁਣ ਵੀ ਜਿਸ ਬੰਦੇ ਨੂੰ ਪੀਲੀਆ ਹੋ ਜਾਂਦਾ, ਲਿਵਰ ਖਰਾਬ ਹੋ ਜਾਂਦਾ, ਉਹਨੂੰ ਕਿਹਾ ਜਾਂਦਾ ਕਿ ਗੰਨੇ ਦਾ ਰਸ ਪੀਓ।
ਪੀਲੀਆ ਤੋਂ ਯਾਦ ਆਇਆ, ਕਹਿੰਦੇ ਕਾਲਾ ਪੀਲੀਆ ਪਿੱਛੇ ਪੰਜਾਬ 'ਚ ਬੜਾ ਫੈਲਿਆ ਸੀ ਤੇ ਉਂਗਲ ਸਿੱਧਾ ਡੈਂਟਿਸਟ ਜਿਹੜੇ ਆ ਉਹਨਾਂ ਤੇ ਉੱਠੀ ਸੀ।
ਬਿਲਕੁਲ ਸਹੀ ਗੱਲ ਕਹੀ ਹੈ ਤੁਸੀਂ ਇਹ, ਕਿਉਂਕਿ ਭਾਜੀ ਡੈਂਟਲ ਕਲੀਨਿਕਸ ਨੇ ਨਾ ਜਿਹੜੇ, ਬਹੁਤ ਸਾਰੇ ਬਹੁਤ ਚੰਗੇ ਡੈਂਟਿਸਟ ਹੈ।
ਹੂੰ
ਖਾਸ ਕਰਕੇ ਮੈਂ ਪੰਜਾਬ ਦੇ ਸਾਡੇ ਜਿਹੜੇ ਡੈਂਟਿਸਟ ਆ, ਅਸੀਂ ਬਹੁਤ, ਮੈਂ ਇਹਨਾਂ ਦੀ ਤਾਰੀਫ ਕਰਦਾ ਸਾਡੇ ਦੋਸਤਾਂ ਦੀ।
ਇੱਕ ਤਾਂ ਅਸੀਂ ਬਹੁਤ ਵਜਨ ਝੱਲਦੇ ਹਾਂ, ਜਿਹੜੇ ਸਾਡੇ ਐਨ ਆਰ ਆਈ ਦੋਸਤ ਆਉਂਦੇ ਆ, ਅਸੀਂ ਉਹਨਾਂ ਦੇ treatments within the time limit ਕਰਕੇ ਦੇਣੇ ਹੁੰਦੇ ਆ।
ਹੂੰ।
ਜੇ ਸਾਡੇ 'ਚ ਕਾਬਲੀਅਤ ਅਸੀਂ ਤਾਂ ਹੀ ਕਰਦੇ ਹਾਂ ਜੀ। ਦੂਸਰੀ ਗੱਲ, ਜਿਹੜੇ ਕਾਲਾ ਪੀਲੀਆ ਦਾ ਸਪੋਜ਼ ਕਰੋ ਇੱਕ ਪੇਸ਼ੈਂਟ ਆ ਗਿਆ ਤੁਹਾਡੇ ਕੋਲੇ,
ਹੂੰ।
ਤੁਸੀਂ ਇੰਸਟਰੂਮੈਂਟ ਔਜ਼ਾਰ ਨੇ ਜਿਹੜੇ ਉਹਦੇ ਮੂੰਹ 'ਚ ਪਾ ਲਏ, ਉਸ ਤੋਂ ਬਾਅਦ ਨਾਰਮਲ ਚਾਹੇ ਕੋਈ ਵੀ ਪੇਸ਼ੈਂਟ ਆ ਗਿਆ, ਉਸ ਤੋਂ ਬਾਅਦ ਹੋਏਗਾ ਕਿ ਉਹ ਔਜ਼ਾਰ ਨੇ ਜਿਹੜੇ ਉਸ ਤੋਂ ਬਾਅਦ ਵਾਸ਼ ਹੋਣਗੇ, ਵਾਸ਼ ਹੋਣ ਤੋਂ ਬਾਅਦ ਉਹ ਸਟੇਰਾਈਲ ਹੋਣਗੇ, ਸਟਰਲਾਈਜੇਸ਼ਨ ਉਹਨੂੰ ਕਹਿੰਦੇ ਆ।
ਹੂੰ।
ਪੁਰਾਣੇ ਜ਼ਮਾਨੇ 'ਚ ਉਬਾਲੇ ਜਾਂਦੇ ਸੀ, ਫਿਰ ਆਟੋਕਲੇਵਸ ਆ ਗਏ, ਹੁਣ ਆਟੋਕਲੇਵਸ ਦੇ ਵੀ ਸੁਪਰ ਵਰਜਨਸ ਆ ਗਏ ਹੈਗੇ।
ਹੂੰ।
ਸੋ ਕੁਝ ਕਲੀਨਿਕਸ ਹੋ ਸਕਦਾ, ਦੇਖੋ ਮੈਂ ਕਹਿੰਦਾ ਹੋ ਸਕਦਾ ਡੈਂਟਿਸਟ ਵੀ ਨਾ ਹੋਣ, ਝੋਲਾ ਛਾਪ ਜਿਹਨੂੰ ਕੁਐਕਸ ਕਹਿ ਦਿੰਦੇ ਆ, ਝੋਲਾ ਛਾਪ ਹੋਣ। ਛੋਟੇ ਸ਼ਹਿਰਾਂ ਦੇ ਵਿੱਚ ਝੋਲਾ ਛਾਪ ਹਲੇ ਵੀ ਬੈਠੇ ਆ, ਲੋਕ ਦੋ ਪੈਸੇ ਬਚਾਉਣ ਵਾਸਤੇ ਉੱਥੇ ਚਲੇ ਜਾਂਦੇ। ਝੋਲਾ ਛਾਪ ਦਾ ਕਹਾਂ ਜਿਹੜੇ ਸਿੱਖ ਕੇ ਕੰਮ ਬੈਠੇ ਆ, ਹੈ ਨਾ ਜੀ, ਜਿਨ੍ਹਾਂ ਨੂੰ ਸਾਇੰਟੀਫਿਕਲੀ ਕੋਈ ਆਈਡੀਆ ਨਹੀਂ, ਬਸ ਪੱਟੀ ਜਾਂਦੇ ਆ, ਰਗੜੀ ਜਾਂਦੇ ਆ ਦੰਦ ਤੇ ਲਾਈ ਜਾਂਦੇ ਆ।
ਹੂੰ।
ਉਹ ਕੀ ਕਰਦੇ ਆ, ਔਜ਼ਾਰਾਂ ਨੂੰ ਵਾਸ਼ ਤਾਂ ਕਰ ਲੈਂਦੇ ਹੋਣਗੇ, ਉਬਾਲ ਵੀ ਲੈਂਦੇ ਹੋਣਗੇ, ਭਾਜੀ ਇਹ ਵਾਇਰਸਸ ਨੇ ਜਿਹੜੇ ਉਬਾਲੇ ਤੇ ਵੀ ਖਤਮ ਨਹੀਂ ਹੁੰਦੇ। ਸਾਡੇ ਕਲੀਨਿਕ 'ਚ ਜਿੱਥੇ ਤੁਸੀਂ ਬੈਠੇ ਹੋ, ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਮੈਂ ਤਕਰੀਬਨ ਤਕਰੀਬਨ ਇਸ ਕਲੀਨਿਕ 'ਚ ਲਾਈ ਹੋਈ ਹੈ। ਮੇਰੀ ਕੋਸ਼ਿਸ਼ ਹੈ ਕਿ ਇਹ ਕਲੀਨਿਕ ਫੋਰਨ ਦੇ ਜਿਹੜੀਆਂ ਸੁਵਿਧਾਵਾਂ ਤੁਸੀਂ ਫੋਰਨ 'ਚ ਯੂਰਪ ਦੇ ਵਿੱਚ ਜਾ ਕੇ ਲਾਓ, ਉਹ ਸਾਨੂੰ ਸਾਡੇ ਕਲੀਨਿਕ 'ਚ ਮਿਲਣਗੀਆਂ।
ਹੂੰ।
ਇਹ ਕਲੀਨਿਕ ਖੋਲ੍ਹਣ ਤੋਂ ਪਹਿਲਾਂ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਉਹ ਹੁੰਦੀ ਹੈ ਬੀ ਟਾਈਪ ਆਟੋਕਲੇਵ, ਬਹੁਤ ਮਹਿੰਗਾ ਸਿਸਟਮ ਹੈ ਤੇ ਮੈਂ ਕਿਸ਼ਤਾਂ ਤੇ ਲਿਆ ਸੀ ਭਾਜੀ ਉਦੋਂ।
ਹੂੰ। ਹੂੰ। ਹਾਂਜੀ ਹਾਂਜੀ।
ਹੈ ਕੀ ਚੀਜ਼ ਉਹ? ਇੰਸਟਰੂਮੈਂਟਸ ਨੂੰ ਸਟੇਰਾਈਲ ਕਰਨ ਦਾ ਔਜ਼ਾਰ ਹੈ ਉਹ।
ਹੂੰ।
ਤੁਹਾਡੇ ਮੂੰਹ 'ਚ ਜਿਹੜੀ ਚੀਜ਼ ਪੈ ਗਈ ਉਹ ਵਾਸ਼ ਹੋਣ ਤੋਂ ਬਾਅਦ, ਕਲੀਨ ਹੋਣ ਤੋਂ ਬਾਅਦ ਉਹਦੇ ਵਿੱਚੋਂ ਲੰਘੇਗੀ, ਫਿਰ ਮੇਰੇ ਕੋਲ ਆਏਗੀ। ਹੰਡਰਡ ਪਰਸੈਂਟ ਹਰ ਤਰ੍ਹਾਂ ਦਾ ਬੈਕਟੀਰੀਆ, ਵਾਇਰਸ ਖਤਮ ਹੁੰਦਾ ਹੈ। ਹੁਣ ਇੱਥੋਂ ਗੱਲ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ, ਆਪਾਂ ਪਿੰਡਾਂ ਦੇ ਛੋਟੇ ਮਰੀਜ਼ ਨਾ ਕਈ ਉਹ ਛੋਟੀ ਜਿਹੀ ਕੰਪਲੇਂਟ ਲੈ ਕੇ ਆਉਂਦੇ ਕਿ ਉਹ ਫਲਾਣੇ ਡਾਕਟਰ ਨੇ ਜੀ ਦੋ ਸੌ ਰੁਪਈਆ ਚੈੱਕ ਕਰਨ ਦਾ ਹੀ ਲੈ ਲਿਆ ਜੀ,
ਹੂੰ।
ਤੇ ਉਹ ਫਲਾਣਾ ਇੱਦਾਂ ਹੀ ਦੰਦ ਪੱਟ ਦਿੰਦਾ ਹੈ, ਹੈ ਨਾ ਜੀ। ਪਰ ਉਹ ਕੁਐਕ ਹੈ ਭਾਜੀ, ਉਸ ਬੰਦੇ ਨੇ ਸਟਰਲਾਈਜੇਸ਼ਨ ਤੇ ਤੁਹਾਡੇ ਤੁਹਾਡੀ ਜਾਨ ਨੂੰ ਬਚਾਉਣ ਵਾਸਤੇ ਉਹਨੇ ਕਿੰਨੀਆਂ ਮਿਹਨਤਾਂ ਕੀਤੀਆਂ ਨੇ। ਤਾਂ ਸਾਨੂੰ ਯਾਰ ਦੋ ਸੌ ਰੁਪਈਆ ਕੀ ਚੀਜ਼ ਆ। ਫਿਰ ਮੈਂ ਉੱਥੇ ਹੀ ਜਾਂਦਾ, ਤੁਸੀਂ ਇੱਕ ਵਾਰੀ ਖਾਣਾ ਖਾਣ ਜਾਂਦੇ ਹੋ ਯਾਰ, ਤੁਸੀਂ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਰੁਪਈਆ ਖਰਾਬ ਕਰ ਦਿੰਦੇ ਹੋ, ਹੈਂ ਜੀ, ਖਰਾਬ ਕਰ ਦਿੰਦੇ ਹੋ।
ਐਂ ਹੀ ਲਾ ਦਿੰਦੇ ਹੋ। ਹੂੰ।
ਤੁਸੀਂ ਖਾਣਾ ਖਾਣ ਤੋਂ ਬਾਅਦ ਦੋ ਸੌ ਦੀ ਤਾਂ ਟਿੱਪ ਦੇ ਦਿੰਦੇ ਹੋ ਯਾਰ ਭਾਜੀ।
ਹੂੰ।
ਤੁਸੀਂ ਇੱਕ ਪੜ੍ਹੇ ਲਿਖੇ ਇੱਕ ਡਾਕਟਰ ਨੂੰ ਫੀਸ ਦੇਣ ਤੋਂ ਨਾ ਡਰਿਆ ਕਰੋ। ਸੋ ਉਹਦੇ ਤੋਂ ਰਾਏ ਲਓ ਉਹਨੂੰ। ਜੇ ਤੁਸੀਂ ਇੱਦਾਂ ਦੇ ਕਹਿੰਦੇ ਹੋ ਫਿਰ ਰੱਬ ਤੁਹਾਡੀਆਂ ਚੀਜ਼ਾਂ ਦੇਖਦਾ, ਰੱਬ ਵੀ ਤੁਹਾਡੇ ਬੱਚੇ ਨੂੰ ਕਦੇ ਡਾਕਟਰ ਨਹੀਂ ਬਣਾਏਗਾ। <laughs> ਮੈਂ ਇਹ ਵੀ ਲੋਕਾਂ ਨੂੰ ਗੱਲ ਕਹਿੰਦਾ, ਜਿਹੜਾ ਬੰਦਾ ਕੋਈ ਡਾਕਟਰ ਦੀ ਫੀਸ ਹੀ ਨਹੀਂ ਦੇ ਸਕਦਾ ਚੈੱਕਅਪ ਦੀ, ਉਹ ਕੀ ਐਕਸਪੈਕਟ ਕਰੇਗਾ, ਰੱਬ ਤੋਂ ਵੀ ਕੀ ਐਕਸਪੈਕਟ ਕਰੇਗਾ। ਸੋ
ਪੰਜਾਬ ਪੰਜਾਬ 'ਚ ਸਾਰੇ ਲੋਕੀ ਅਮੀਰ ਤਾਂ ਨਹੀਂ ਹੈਗੇ ਨਾ,
ਬਿਲਕੁਲ ਅਮੀਰ ਨਹੀਂ ਹੈਗੇ ਭਾਜੀ,
ਹਰ ਕੋਈ ਅਫੋਰਡ ਥੋੜ੍ਹੀ ਨਾ ਕਰ ਸਕਦਾ।
ਨਹੀਂ ਭਾਜੀ ਦੋ ਸੌ ਰੁਪਇਆ ਤਾਂ ਅਸੀਂ ਅਫੋਰਡ ਕਰ ਸਕਦੇ ਹਾਂ, ਅਸੀਂ ਅਮੀਰ ਨਹੀਂ ਹੈਗੇ ਅਸੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਜੇ ਅਸੀਂ ਅਮੀਰ ਨਹੀਂ ਹੈਗੇ, ਅਸੀਂ ਘੱਟੋ ਘੱਟ ਸਾਡੇ ਜ਼ਮੀਰ ਤਾਂ ਹੈਗੇ ਆ।
ਅਸੀਂ ਆਪਦੇ ਆਪ ਨੂੰ ਕਿਸੇ, ਜਦੋਂ ਕਿਸੇ ਨੂੰ ਰੱਬ ਨਾ ਕਰੇ ਕਿਸੇ ਨੂੰ ਕੋਈ ਨਾਮੁਰਾਦ ਬਿਮਾਰੀ ਹੋ ਜਾਂਦੀ ਹੈ, ਉਦੋਂ ਤਾਂ ਨਹੀਂ ਅਸੀਂ ਕਿਸੇ ਸਾਧ ਚਪਟੇ ਕੋਲ ਚਲੇ ਜਾਂਦੇ, ਉਦੋਂ ਕਿਉਂ ਅਸੀਂ ਡਾਕਟਰਸ ਕੋਲ ਜਾਂਦੇ ਹਾਂ? ਠੀਕ ਹੈ ਜੀ। ਸੋ ਅਸੀਂ ਕਹਿਣ ਦਾ ਮਤਲਬ ਕਿ ਅਸੀਂ ਕਿਸੇ ਤੋਂ ਫ੍ਰੀ ਸਰਵਿਸ ਕਿਉਂ ਭਾਲੀਏ?
ਡਾਕਟਰ ਕਿਹੜਾ ਘੱਟ ਕਰਦੇ ਆ, ਛਿੱਲ ਤਾਂ ਪੂਰੀ ਲਾ ਦਿੰਦੇ।
ਦੇਖੋ, ਹਰ ਚੀਜ਼ ਦੇ ਦੋ ਪਹਿਲੂ ਹੈ, ਬਿਲਕੁਲ ਤੁਹਾਡੀ ਗੱਲ ਠੀਕ ਆ ਗਈ। ਹਰ ਚੀਜ਼ ਦੇ ਦੋ ਪਹਿਲੂ ਹੈ, ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੈਗੀਆਂ।
ਹੂੰ।
ਹੋ ਸਕਦਾ ਛਿੱਲ ਲਾਉਣ ਵਾਲੇ ਵੀ ਹੋਣ, ਪਰ ਮੈਂ ਗੱਲ ਬੇਸਿਕ ਕਰ ਰਿਹਾ। ਤੁਸੀਂ ਕਿਸੇ ਡਾਕਟਰ ਨੂੰ ਮਿਲਣ ਚੱਲੇ ਹੋ ਭਾਜੀ, ਤੁਸੀਂ ਕਿਸੇ ਡਾਕਟਰ ਨੂੰ ਮਿਲਣ ਗਏ ਹੋ, ਉਹਦੀ ਇੱਕ ਯਾਰ ਬੇਸਿਕ ਕੰਸਲਟੇਸ਼ਨ ਫੀਸ ਹੈ। ਮੈਂ ਇਸ ਚੀਜ਼ ਦੇ ਉੱਤੇ ਤਾਂ ਕਰਦਾ ਭਾਜੀ ਕਿਉਂਕਿ ਮੈਂ ਆਪਣੇ ਫਾਦਰ ਦੀ, ਆਪਣੇ ਪੇਰੈਂਟਸ ਦੀ ਉਹ ਮਿਹਨਤ ਦੇਖੀ ਹੈ ਮੇਰੇ ਫੀਸਾਂ ਭਰਦਿਆਂ ਦੀ, ਫੀਸਾਂ ਭਰਦਿਆਂ ਦੀ ਮਿਹਨਤ ਦੇਖੀ ਉਹਨਾਂ ਨੇ ਕਿੰਨੇ ਔਖੇ ਭਰ ਕੇ ਕਿਸੇ ਬੱਚੇ ਨੂੰ ਡਾਕਟਰ ਬਣਾਇਆ ਹੈਗਾ। ਤੇ ਇੱਕ ਬੰਦਾ ਯਾਰ ਆ ਕੇ ਉਹ ਰਿਸੈਪਸ਼ਨ ਤੇ ਲੜ ਰਿਹਾ ਕਿ ਯਾਰ ਮੈਂ ਡਾਕਟਰ ਨਾਲ ਰਾਏ ਕਰਨੀ ਹੈ, ਮੈਂ ਤਾਂ ਗੱਲ ਹੀ ਕਰਨੀ ਹੈ, ਮੈਂ ਪੁੱਛਣਾ ਹੀ ਹੈ, ਪਰ ਮੈਂ ਦੋ ਸੌ ਰੁਪਏ ਦੀ ਪਰਚੀ ਨਹੀਂ ਕਟਾਣੀ। ਤਾਂ ਉਹ ਇਸ ਕਰਕੇ ਮੈਂ ਤਾਂ ਮਤਲਬ ਇਹ ਕਹੂੰਗਾ ਕਿ ਉਹ ਭਾਵੇਂ ਆ ਕੇ ਉਹ ਮੇਰੇ ਟੇਬਲ ਦੇ ਉੱਤੇ ਆਈਫੋਨ ਰੱਖ ਦੇਣ ਆ ਕੇ, ਪਰ ਉਹ ਅਮੀਰ ਨਹੀਂ ਹੈ ਭਾਜੀ।
ਇਹੋ ਜਿਹੇ ਪੇਸ਼ੈਂਟਸ ਵੀ ਆਉਂਦੇ?
ਬਿਲਕੁਲ ਆਉਂਦੇ ਆ ਭਾਜੀ,
ਵੱਡੀਆਂ ਵੱਡੀਆਂ ਗੱਡੀਆਂ ਤੇ ਆਉਂਦੇ ਹੋਣਗੇ ਇੱਥੇ ਆ ਕੇ ਲੜਦੇ ਹੋਣ।
ਬਿਲਕੁਲ ਆਉਂਦੇ ਆ ਭਾਜੀ, ਬਿਲਕੁਲ ਇਦਾਂ ਦੇ ਆ ਜਾਂਦੇ ਆ। ਪਤਾ ਨਹੀਂ ਇੱਕ ਸਾਡੇ ਕੁਝ ਹੈਗੇ ਆ ਇਦਾਂ ਦੇ ਪ੍ਰੋਫੈਸ਼ਨਸ, ਮਤਲਬ ਉਹ ਖਾਸ ਕਰਕੇ ਕੁਝ ਉਹ ਲੋਕ ਨੇ ਜਿਹੜੇ ਮਤਲਬ ਇਦਾਂ ਕਰਦੇ ਆ।
ਸਰਕਾਰੀ ਬੰਦੇ, ਸਿੱਧਾ ਕਹਿ ਦੋ ਸਰਕਾਰੀ ਬੰਦੇ ਕਰਦੇ।
ਨਹੀਂ, ਕਈ ਵਾਰੀ ਸਾਨੂੰ ਲੱਗਦਾ ਇਦਾਂ ਦਾ ਹੋਣਾ ਨਹੀਂ ਚਾਹੀਦਾ ਇਦਾਂ।
ਹੂੰ ਹੂੰ
ਜੋ ਮੇਰੇ ਨਾਲ ਤਾਂ ਖੈਰ ਨਹੀਂ, ਬਟ ਮੈਂ ਕਿਉਂਕਿ ਇੰਡੀਅਨ ਡੈਂਟਲ ਐਸੋਸੀਏਸ਼ਨ ਪਟਿਆਲਾ ਦਾ ਪ੍ਰੈਜ਼ੀਡੈਂਟ ਰਿਹਾ ਭਾਜੀ, ਤਾਂ ਉਦੋਂ ਇਹ ਸਮੱਸਿਆਵਾਂ ਸਾਡੇ ਕੋਲ ਆਉਂਦੀਆਂ ਸੀਗੀਆਂ ਕਿ ਇਦਾਂ ਹੁੰਦਾ ਭਾਜੀ, ਇਹ ਮੇਨ ਪ੍ਰੋਬਲਮਸ ਆ ਡਾਕਟਰਸ ਨੂੰ, ਇਹ ਮੇਨ ਪ੍ਰੋਬਲਮਸ ਫੇਸ ਕਰ ਰਹੇ ਆ ਡਾਕਟਰਸ।
ਹੂੰ ਹੂੰ
ਸੋ ਉੱਥੇ ਇਹ ਥੋੜੀ ਜਿਹੀ ਪ੍ਰੋਬਲਮ ਹੈ ਤਾਂ ਹੈ।
ਮੈਂ ਕਹਿੰਦਾ ਇਸ ਪੋਡਕਾਸਟ ਦੇ ਵਿੱਚ ਨਾ ਲੋਕਾਂ ਨੂੰ ਇਨਫੋਰਮੇਸ਼ਨ ਵੀ ਮਿਲੇ।
ਜੀ।
ਇੱਕ ਘਰ ਬੈਠਾ ਬੰਦਾ ਆਪਣਾ ਦੰਦ ਦੰਦ ਜਿਹੜੇ ਕਿੱਦਾਂ ਸਾਫ਼ ਕਰੇ, ਪੇਸਟ ਕਿਹੜੀ ਯੂਜ਼ ਕਰੇ, ਟੂਥਬਰਸ਼ ਕਿਹੜਾ ਯੂਜ਼ ਕਰੇ, ਇਹ ਬੜੀਆਂ ਗੱਲਾਂ ਹੁੰਦੀਆਂ।
ਹੂੰ
ਦੰਦ ਸਾਫ਼ ਕਰਨੇ ਆ ਤਾਂ ਕਿੱਦਾਂ ਕਰੇ, ਕਿੰਨੀ ਵਾਰੀ ਕਰੇ, ਸਵੇਰੇ ਕਰੇ, ਦੁਪਹਿਰ ਨੂੰ ਕਰੇ, ਰਾਤ ਨੂੰ ਕਰੇ, ਦੋ ਵਾਰੀ ਕਰੇ, ਤਿੰਨ ਵਾਰੀ ਕਰੇ।
ਬਿਲਕੁਲ ਭਾਜੀ, ਦੰਦਾਂ ਨੂੰ ਸਾਫ਼ ਕਰਨ ਦਾ ਤਰੀਕਾ ਜਿਹੜਾ ਬ੍ਰਸ਼ ਹੋ ਗਿਆ ਭਾਜੀ।
ਹੂੰ
ਬ੍ਰਸ਼ ਸਾਨੂੰ ਵੈਸੇ ਤਾਂ ਦੋ ਵਾਰੀ ਕਰ ਲੈਣਾ ਚਾਹੀਦਾ, ਦੋ ਵਾਰੀ ਸਾਨੂੰ ਕਰਨਾ ਹੀ ਚਾਹੀਦਾ।
ਹੂੰ
ਇੱਕ ਵਾਰੀ ਸਵੇਰੇ ਖਾਣਾ ਖਾਣ ਤੋਂ ਬਾਅਦ। ਜ਼ਿਆਦਾਤਰ ਲੋਕ ਅਸੀਂ ਇੱਥੇ ਗਲਤੀ ਕਰਦੇ ਹਾਂ, ਅਸੀਂ ਸਵੇਰੇ ਉੱਠਣ ਸਾਰ ਬ੍ਰਸ਼ ਕਰਦੇ ਹਾਂ।
ਹੂੰ।
ਇੱਕ ਸਾਨੂੰ ਖਾਣਾ ਖਾਣ ਤੋਂ ਸਵੇਰੇ ਬਾਅਦ ਇੱਕ।